ਕਰਾਉਣਾ ਬਾਈਆਂ ਦੀ ਗੱਲ ਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਹਾਲ ਨੇ ਜੀ?
ਵਧੀਆ ਜੀ, ਵਧੀਆ।
ਹਾਂਜੀ, ਕਿਹੜਾ ਪਿੰਡ ਹੈ ਵੀਰਾਂ ਦਾ?
ਉੱਚੀ ਰੁੜਕੀ ਪਿੰਡ ਹੈ ਜੀ।
ਠੀਕ ਆ ਜੀ ਬਾਈ ਜੀ।
ਹਾਂਜੀ।
ਅਹ ਕਿਆ ਕੁ ਕਿਲੋਮੀਟਰ ਪੈ ਜਾਂਦਾ ਬਾਈ ਜੀ?
ਉਰੋਂ ਹੈਗਾ ਜੀ ਵੀਹ ਬਾਈ ਕਿਲੋਮੀਟਰ ਹੈਗਾ ਜੀ।
ਵੀਹ ਬਾਈ ਕਿਲੋਮੀਟਰ ਤੇ ਆਏ ਹੋ। ਆਏ ਸਾਲ ਆਉਣਾ ਬਾਈ ਜੀ ਬਾਬੇ ਦਰਬਾਰ ਤੇ ਉਰੇ?
ਹਾਂਜੀ ਹਾਂਜੀ।
ਹਾਂ ਜੀ।
ਠੀਕ ਆ ਜੀ। ਕਿੰਨਾ ਕੁ ਟਾਈਮ ਹੋ ਗਿਆ ਬਾਈ ਜੀ ਬੱਕਰੀਆਂ ਦਾ ਕੰਮ ਕਰਦੇ ਨੂੰ ਤੁਹਾਨੂੰ?
ਇਹ ਮੈਂ ਨਾ ਨਾਨਕੇ ਰਹਿਣਾ ਬਈ, ਮੇਰੇ ਨਾਨੇ ਉਹਨਾਂ ਨੇ, ਪੜਦਾਦੇ ਉਹਨਾਂ ਨੇ ਰੱਖੀ ਹੋਈਆਂ ਸੀਗੀਆਂ ਜੀ।
ਅੱਛਾ ਜੀ, ਉਹਨਾਂ ਦਾ ਕੰਮ ਤੁਸੀਂ ਸਾਂਭ ਲਿਆ।
ਹਾਂਜੀ ਹਾਂਜੀ।
ਠੀਕ ਆ, ਧੰਨਵਾਦ ਬਾਈ ਤੁਹਾਡਾ।
ਹਾਂ ਜੀ।
ਠੀਕ ਆ ਜੀ।
ਛੋਟੇ ਹੁੰਦੇ ਜੀ ਬਸ।
ਵੀ ਬਾਈਆਂ ਨੇ ਕਹਿਣਾ।
ਹਾਂਜੀ, ਪਲਸ ਟੂ ਕਰਕੇ ਮੈਂ ਇਹੀ ਕੰਮ 'ਚ ਪਿਆ ਵੀਰੇ।
ਹੋ ਗਏ ਬਈ ਪੱਚੀ
ਠੀਕ ਆ ਬਾਜੀ ਵਾਹ ਬਾਈ ਕਰ।
ਹਾਂਜੀ
ਛੱਬੀ ਸਾਲ ਹੋ ਗਏ।
ਠੀਕ ਆ ਬਾਈ, ਪੜ੍ਹ ਲਿਖ ਕੇ ਬਾਈ ਬੱਕਰੀਆਂ ਦੇ ਵਿੱਚ ਆਇਆਗਾ। ਬਾਈ ਦਾ ਧੰਨਵਾਦ ਮੰਨਦੇ ਆਂਗੇ। ਦੇਖੋ ਬਾਈ ਜੀ, ਇੱਧਰ ਆ ਜਾਓ ਮਾੜਾ, ਧੁੱਪ ਪੈਂਦੀ ਹੈਗੀ।
ਹਾਂਜੀ।
ਤੇ ਬਾਈ ਜੀ ਕਹਿੰਦਾ ਬਹੁਤ ਵਧੀਆ ਬਾਈਆਂ ਦਾ ਸ਼ੌਂਕ ਹੈਗਾ ਆ। ਬਾਈ ਬਾਈ ਜੀ ਕਿੰਨੇ ਕੁ ਨਗ ਲਿਆਏ ਆਪਣੇ ਉਰੇ? ਪਸ਼ੂ ਕਿੰਨੇ ਕੁ ਲਿਆਏ ਤੁਸੀਂ?
ਇਹ ਦਸ ਗਿਆਰਾਂ ਕੁ ਪਸ਼ੂ ਲਿਆਏ ਜੀ ਹੁਣ।
ਦਸ ਗਿਆਰਾਂ ਪਸ਼ੂ ਲਿਆ। ਦੇਖੋ ਬਾਈ ਜੀ ਕਹਿੰਦਾ ਬਹੁਤ ਸ਼ਿੰਗਾਰ ਜੇ।
ਹਾਂਜੀ, ਲੈ ਕੇ ਬਰੀਡਰ ਵੀ ਆਉਣਾ ਸੀਗਾ ਬਈ, ਉਹ ਥੋੜਾ ਜਿਹਾ ਬੁਖਾਰ ਸੀਗਾ ਉਹਨੂੰ, ਬਿਮਾਰ ਹੋਇਆ ਹੋਇਆ ਉਹ ਕਈ ਦਿਨ ਦਾ, ਰਸੌਲੀਆਂ ਰਸੂਲੀਆਂ ਹੋਈਆਂ ਨੇ ਉਹਦੇ।
ਠੀਕ ਆ ਜੀ, ਬੁਖਾਰ ਹੋ ਗਿਆ। ਠੀਕ ਆ, ਠੀਕ ਆ ਬਾਈ ਜੀ। ਇਹਨਾਂ ਦਾ ਇਲਾਜ ਤੁਸੀਂ ਆਪ ਹੀ ਕਰਦੇ ਨੇ ਫਿਰ ਬੱਕਰੀਆਂ ਦਾ?
ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਬਾਈ।